ਹੁਕਮ ਸਿੰਘ ਰੋਡ ਨਜ਼ਦੀਕ ਡੈਂਟਲ ਕਾਲਜ ਦੇ ਸਾਹਮਣੇ ਜੋ ਬੀ ਆਰ ਟੀਐਸ ਕੋਰੀਡੋਰ ਬਣਿਆ ਹੋਇਆ ਹੈ ਉਸ ਦਾ ਰੈਂਪ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ ਅਤੇ ਉੱਥੇ ਵੱਡਾ ਟੋਇਆ ਬਣ ਚੁੱਕਿਆ ਹੈ, ਜਿਸ ਨਾਲ ਗੱਡੀਆਂ ਹੇਠਾਂ ਲੱਗਣੀਆਂ ਸ਼ੁਰੂ ਹੋ ਗਈਆਂ ਹਨ। ਚਾਰ ਪਹੀਆ ਵਾਹਨ ਜਿਹੜੇ ਨੇ ਉਹ ਬਹੁਤ ਹੀ ਔਖੇ ਲੰਘਦੇ ਹਨ। ਇੱਕ ਬਹੁਤ ਹੀ ਮਹੱਤਵਪੂਰਨ ਰਸਤਾ ਹੈ ਜਿਸ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਸਾਡੀ ਟੀਮ ਵੱਲੋਂ ਕਈ ਵਾਰ ਇਥੋਂ ਦੀਆਂ ਖਬਰਾਂ ਵਿਖਾਈਆਂ ਗਈਆਂ ਹਨ, ਪਰ ਪ੍ਰਸ਼ਾਸਨ ਜਾਂ ਫਿਰ ਸੰਬੰਧਿਤ ਵਿਭਾਗ ਦਾ ਇਸ ਵੱਲ ਕੋਈ ਧਿਆਨ ਨਹੀਂ। Amritsar khabarnama ਦੀ ਟੀਮ ਨਾਲ ਗੱਲਬਾਤ ਕਰਦਿਆਂ ਸਮਾਜ ਸੇਵਕ ਬਾਲਕ੍ਰਿਸ਼ਨ ਸ਼ਰਮਾ ਨੇ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਅਤੇ ਆਖਿਆ ਕਿ ਜਲਦ ਤੋਂ ਜਲਦ ਇਸ ਟੋਏ ਦੀ ਮੁਰੰਮਤ ਹੋਣੀ ਚਾਹੀਦੀ ਹੈ ਤਾਂ ਜੋ ਰਾਹਗੀਰਾਂ ਦੇ ਰਾਹ ਆਸਾਨ ਹੋ ਸਕਣ।
ਬਟਾਲਾ ਰੋਡ ਤੇ ਮੌਜੂਦ ਹਾਂ, ਜਿਹੜਾ ਕਿ ਡੈਂਟਲ ਕਾਲਜ ਦੇ ਬਾਹਰ ਕੋਰੀਡੋਰ ਹੈ। ਤੁਸੀਂ ਇੱਥੋਂ ਦੇ ਹਾਲਾਤ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਸਾਡੇ ਸਹਿਯੋਗੀ ਵੱਲੋਂ ਵੀ ਕਾਫੀ ਖਬਰਾਂ ਇੱਥੋਂ ਕਵਰ ਕੀਤੀਆਂ ਗਈਆਂ ਨੇ ਤੇ ਇਹਦੇ ਬਾਰੇ ਦੱਸਿਆ ਗਿਆ ਹੈ ਕਿ ਕਾਫੀ ਇੱਥੇ ਹਾਦਸੇ ਹੁੰਦੇ ਨੇ ਤੇ ਗੱਡੀਆਂ ਦੀ ਵੀ ਜਿਹੜੀ ਹੈ ਉਹ ਟੁੱਟ ਭੱਜ ਹੁੰਦੀ ਹੈ। ਬੜੇ ਬੁਰੇ ਹਾਲਾਤ ਨੇ ਇਸ ਕੋਰੀਡੋਰ ਦੇ, ਪਰ ਇਸ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ ਹੈ। ਇਹ ਪ੍ਰੋਜੈਕਟ ਜਿਹੜਾ ਕਹਿ ਸਕਦੇ ਹਾਂ ਕਿ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਬੀ ਆਰ ਟੀ ਐਸ, ਤੇ ਅੱਜ ਇਹਦੇ ਜਿਹੜੇ ਹਾਲਾਤ ਨੇ ਬਹੁਤ ਹੀ ਮਾੜੇ ਨੇ। ਸੜਕਾਂ ਜਿਹੜੀਆਂ ਨੇ ਘੇਰੀਆਂ ਨੇ ਤੇ ਟ੍ਰੈਫਿਕ ਜਿਹੜੀ ਹੈ ਉਹ ਵੀ ਪ੍ਰਭਾਵਿਤ ਹੁੰਦੀ ਹੈ ਇਹਦੇ ਨਾਲ। ਸੋ ਇਸ ਕੋਰੀਡੋਰ ਦਾ ਜਿਹੜਾ ਹਿੱਸਾ ਟੁੱਟਾ ਹੋਇਆ, ਇਹਦੇ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਅ, ਸਮਾਜ ਸੇਵਕ ਬਾਲਕ੍ਰਿਸ਼ਨ ਸ਼ਰਮਾ, ਜਿਹੜੇ ਕਿ ਹਰ ਮੁੱਦੇ ਤੇ ਬੜੀ ਬੇਬਾਕੀ ਦੇ ਨਾਲ ਜਿਹੜਾ ਹੈ ਉਹ ਆਪਣੀ ਰਾਏ ਰੱਖਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਕੀ ਕਹਿਣਾ ਚਾਹੋਗੇ? ਸਾਡੇ ਵੱਲੋਂ ਇੰਨੀਆਂ ਵਾਰ ਖਬਰਾਂ ਵਿਖਾਈਆਂ ਗਈਆਂ ਨੇ ਇਸ ਕੋਰੀਡੋਰ ਨੂੰ ਲੈ ਕੇ, ਪਰ ਪ੍ਰਸ਼ਾਸਨ ਜਿਹੜਾ ਉਹ ਜਾਗ ਹੀ ਨਹੀਂ ਰਿਹਾ, ਸੰਬੰਧਿਤ ਵਿਭਾਗ ਇੰਜ ਲੱਗਦਾ ਕਿ ਸੁੱਤਾ ਹੋਇਆ। ਤੁਹਾਡੇ ਕੀ ਵਿਚਾਰ ਨੇ ਇਹਦੇ ਤੇ?
ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਦੁਖਦਾਈ ਘਟਨਾ ਹੈ ਵੀ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਜਨਤਾ ਨੇ ਚੁਣ ਕੇ ਭੇਜੇ ਨੇ, ਸੋ ਉਹਨਾਂ ਦੀ ਇਹ ਡਿਊਟੀਆਂ ਨੇ। ਅਫਸਰਸ਼ਾਹੀ ਜਾਂ ਕੋਈ ਤਾਜ ਨਹੀਂ ਦਿੱਤਾ ਗਿਆ ਉਹਨਾਂ ਨੂੰ, ਇੱਕ ਜਨਤਾ ਵੱਲੋਂ ਨੌਕਰੀ ਦਿੱਤੀ ਗਈ ਹੈ ਕਿ ਉਹ ਅੱਛੇ ਕੰਮ ਕਰਨਗੇ ਤੇ ਅਗਲੀ ਵਾਰੀ ਉਹਨਾਂ ਨੂੰ ਲੈ ਕੇ ਆਵਾਂਗੇ। ਸੋ ਅੱਜ ਅਸੀਂ ਫਿਰ ਇੱਕ ਵਾਰੀ ਮੈਟਰੋ ਜਿਹੜਾ ਰਾਹ ਹੈ, ਉਹਦੇ ਰਸਤੇ ਦੇ ਵਿੱਚ ਐਡਾ ਵੱਡਾ ਟੋਇਆ, ਮੈਂ ਕਹਿੰਦਾ ਕਿ ਪ੍ਰਸ਼ਾਸਨ ਨੂੰ ਤੁਹਾਡੀ ਆਪਣਾ ਕੇਬਲ ਵੱਲੋਂ ਦਿਖਾਇਆ ਜਾਂਦਾ ਹੈ ਕਿ ਆਹ ਐਡੇ ਐਡੇ ਵੱਡੇ ਟੋਏ ਜਿਹੜੇ ਆ, ਉਹ ਤੁਸੀਂ ਦੇਖ ਸਕਦੇ ਹੋ, ਇੱਧਰ ਧਿਆਨ ਮਰਵਾ ਸਕਦੇ ਹੋ ਗੱਡੀਆਂ ਦਾ। ਇਹ ਗੱਡੀ ਵੱਜਣੀ ਜੇ ਹੁਣ, ਬਹੁਤ ਜ਼ੋਰ ਨਾਲ ਵੱਜਣੀ ਗੱਡੀ। ਵੇਖ ਸਕਦੇ ਹੋ ਕਿ ਐਡੀ ਜ਼ਬਰਦਸਤ ਸੜਕ ਟੁੱਟੀ ਹੈ, ਐਡੀ ਵੱਡੀ ਆਵਾਜਾਈ ਆ ਜਿਹੜੀ ਬੱਸ ਅੱਡੇ ਨੂੰ ਜਾਂਦੀ ਸੜਕ ਹੈ। ਤੋਂ ਮੈਟਰੋ ਕਈ ਚਿਰਾਂ ਤੋਂ ਇਹ ਬੰਦ ਹੋ ਚੁੱਕੀ ਹੈ ਤੇ ਲੋਕਾਂ ਦਾ ਇਹ ਆਵਾਜਾਈ ਖੋਲ੍ਹ ਦੇਣੀ ਚਾਹੀਦੀ ਸਰਕਾਰ ਨੂੰ, ਜਾਂ ਤੇ ਆਹ ਡਿਵਾਈਡਰ ਜਿਹੜੇ ਨੇ ਵੱਡੇ ਜਾਂ ਤੋੜ ਦਿੱਤੇ ਜਾਣ ਜਾਂ ਸੜਕ ਦੀ ਮੁਰੰਮਤ ਕੀਤੀ ਜਾਏ। ਜੇ ਪੈਸਾ ਜਨਤਾ ਦਾ ਇੰਨਾ ਖੁੱਲ੍ਹਾ ਪੈਸਾ ਲਾ ਕੇ ਅਸੀਂ ਇਹ ਮੈਟਰੋ ਬਣਾਈ ਆ, ਲੋਕਾਂ ਦੇ ਸੁੱਖ ਲਈ ਬਣਾਈ ਆ। ਜੇ ਬੱਸਾਂ ਬਰਬਾਦ ਕਰਨੀਆਂ ਸੀ, ਖਰਬਾਂ ਰੁਪਈਏ ਬਰਬਾਦ ਕਰਨੇ ਸੀ, ਤੇ ਇਹਨੂੰ ਫਿਰ ਕਿਉਂ ਲਾਇਆ ਗਿਆ? ਤੋ ਇਹ ਬੜਾ ਭਾਰੀ ਨੁਕਸਾਨ ਜਿਹੜਾ ਲੋਕਾਂ ਦਾ ਕੀਤਾ। ਸੋ ਮੈਂ ਪ੍ਰਸ਼ਾਸਨ ਦਾ ਧਿਆਨ ਬਾਰ-ਬਾਰ ਲੋਕਾਂ ਵੱਲ ਦਵਾਉਂਦਾ ਰਹਿੰਦਾ, ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਵੱਲ ਵੀ ਮੈਂ ਧਿਆਨ ਦਿੰਦਾ। ਕਈ ਵਾਰੀ ਇਹ ਹੁੰਦਾ ਕਿ ਉਹ ਉਹਨਾਂ ਦੀ ਪਹੁੰਚ ਤੋਂ ਬਾਹਰ ਹੁੰਦਾ, ਉਹ ਉੱਥੇ ਨਹੀਂ ਗਏ ਹੁੰਦੇ ਆ, ਉਹਨਾਂ ਦੇ ਨੋਟਿਸ ਵਿੱਚ, ਉਹਨਾਂ ਦੇ ਧਿਆਨ ਵਿੱਚ ਕਈ ਵਾਰੀ ਨਹੀਂ ਆਉਂਦਾ। ਤੇ ਸੋ ਜਿਹੜੇ ਸਾਡੇ ਤੁਹਾਡੇ ਟੀਵੀ ਚੈਨਲ ਜਿਹੜੇ ਲਗਾਤਾਰ ਤੁਹਾਨੂੰ ਇਹ ਦਿਖਾ ਰਹੇ ਨੇ, ਉਹਨਾਂ ਦਾ ਤੁਹਾਡਾ ਧਿਆਨ ਇੱਧਰ ਜਾਣਾ ਚਾਹੀਦਾ। ਤੇ ਇਹ ਇਹ ਜਿਹੜੇ ਬੰਪਰ ਨੇ, ਮੇਰੇ ਖਿਆਲ ਨਾਲ ਮੇਰੇ ਦੇਖਦਿਆਂ ਦੇਖਦਿਆਂ ਘੱਟ ਤੋਂ ਘੱਟ ਪੰਦਰਾਂ ਸੌ ਲੋਕਾਂ ਦੀ ਜਿਹੜੇ ਨਾ ਬੰਪਰ ਦਾ ਨੁਕਸਾਨ ਹੋ ਚੁੱਕਾ। ਸੋ ਨਾ ਉਹ ਪਿੱਛੇ ਮੁੜ ਸਕਦਾ, ਨਾ ਉਹ ਅੱਗੇ ਜਾ ਸਕਦਾ। ਸੋ ਇਹਨਾਂ ਲੀਡਰਾਂ ਨੂੰ, ਇਹਨਾਂ ਨੇਤਾਵਾਂ ਨੂੰ, ਇਹਨਾਂ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ। ਜਦੋਂ ਜਦੋਂ ਕੋਈ ਚੈਨਲ ਇਹ ਗੱਲ ਦੱਸਦਾ ਹੈ ਵੀ ਇਹ ਨੁਕਸਾਨ ਹੋ ਰਿਹਾ, ਉਹ ਉਹਨਾਂ ਵੱਲ ਧਿਆਨ ਹੀ ਨਹੀਂ ਦਿੰਦਾ। ਸੋ ਅਸੀਂ ਮਿਹਰਬਾਨੀ ਕਰਕੇ ਇਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਹਾਨੂੰ ਲਾਈਟ ਦਿਖਦੀ ਆ ਔਰ ਚਲਾਨ ਦਿਖਦੇ ਆ, ਤੇ ਆਹ ਕਿਉਂ ਨਹੀਂ ਦਿਖਦੇ ਵੀ ਜਿੱਥੇ ਕਿ ਐਡਾ ਭਾਰੀ ਨੁਕਸਾਨ ਲੋਕਾਂ ਦਾ ਹੋ ਰਿਹਾ, ਤੁਸੀਂ ਲੋਕਾਂ ਦੀ ਸਹਾਇਤਾ ਲਈ, ਮਦਦ ਲਈ ਆਏ ਹੋ। ਸੋ ਮੈਂ ਬੇਨਤੀ ਕਰਾਂਗਾ ਸਰਕਾਰ ਅੱਗੇ ਵੀ ਇਹਨੂੰ ਜਲਦ ਤੋਂ ਜਲਦ ਜਲਦੀ ਤਿਆਰ ਕੀਤਾ ਜਾਏ, ਇਹਨੂੰ ਬਣਾਇਆ ਜਾਵੇ। ਧੰਨਵਾਦ ਜੀ।
ਸੋ ਇਹ ਸਨ ਸਮਾਜ ਸੇਵਕ ਬਾਲਕ੍ਰਿਸ਼ਨ ਸ਼ਰਮਾ, ਜਿਹੜੇ ਕਿ ਸ਼ਹਿਰ ਵਾਸੀਆਂ ਦੇ ਲਈ ਮੁੱਦੇ ਚੁੱਕਦੇ ਰਹਿੰਦੇ ਨੇ ਤੇ ਬੜੀ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਅਫਸਰਸ਼ਾਹੀ ਹੈ ਉਹ ਲੋਕਾਂ ਵਾਸਤੇ ਹੈ, ਸੋ ਇਸ ਲਈ ਅਫਸਰਾਂ ਨੂੰ ਜਿਹੜਾ ਹੈ ਅਫਸਰਸ਼ਾਹੀ ਛੱਡ ਕੇ ਪਬਲਿਕ ਲਈ ਕੰਮ ਕਰਨਾ ਚਾਹੀਦਾ ਹੈ। ਇਹ ਕੰਮ ਨੇ ਜਿਹੜੇ ਤੁਹਾਨੂੰ ਹੁਣ ਦਿਖਾਏ ਨੇ, ਇਸ ਤਰ੍ਹਾਂ ਦੇ ਕਈ ਕੰਮ ਨੇ ਪੂਰੇ ਸ਼ਹਿਰ ਦੇ ਵਿੱਚ ਜਿਹਦੇ ਨਾਲ ਲੋਕ ਪਰੇਸ਼ਾਨ ਹੁੰਦੇ ਨੇ, ਪਰ ਅਫਸਰਸ਼ਾਹੀ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਪੇਸ਼ ਆਵੇ। ਸੋ ਇਸ ਨੂੰ ਵੀ ਜਲਦ ਤੋਂ ਜਲਦ ਬਣਾਉਣਾ ਚਾਹੀਦਾ ਹੈ ਤਾਂ ਕੋਈ ਵੱਡਾ ਹਾਦਸਾ ਨਾ ਵਾਪਰੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.